ਦੋਸਤੋ, ਰੀਲਾਂ ਤੇ ਲੱਕ ਹਿਲਾਉਣ ਵਾਲੀਆਂ ਤਾਂ ਬੜੀਆਂ ਦੇਖੀਆਂ ਹੋਣਗੀਆਂ, ਪਰ ਇੱਕ ਵਾਰ ਇਸ ਭੈਣ ਦੀ ਗੁੜ ਨਾਲੋਂ ਮਿੱਠੀ ਆਵਾਜ਼ ਜ਼ਰੂਰ ਸੁਣ ਕੇ ਜਾਇਓ। ਮੈਂ ਕਹਿੰਦਾ ਸੱਚੀ ਤੁਹਾਡੀ ਰੂਹ ਖੁਸ਼ ਹੋ ਜੂਗੀ। ਇੰਨਾ ਪਿਆਰਾ ਤੇ ਸੋਹਣਾ ਬਾਬੇ ਨਾਨਕ ਜੀ ਦਾ ਗੀਤ ਗਾਇਆ ਬਈ, ਕਿਆ ਬਾਤ ਹੈ ਵੀ ਸੱਚੀ ਸਾਡਾ ਦਿਲ ਕੀਤਾ ਵੀ ਤੁਹਾਡੇ ਰੱਬ ਵਰਗੇ ਸਰੋਤਿਆਂ ਦੇ ਨਾਲ ਇਹ ਵੀਡੀਓ ਸਾਂਝੀ ਕਰੀਏ, ਇਸ ਭੈਣ ਦਾ ਟੈਲੈਂਟ ਤੁਹਾਡੇ ਨਾਲ ਸਾਂਝਾ ਕਰੀਏ। ਤੁਹਾਡਾ ਹੁਣ ਫਰਜ਼ ਬਣਦਾ ਹੈ ਕਿ ਤੁਸੀਂ ਸਪੋਰਟ ਕਰਨੀ ਹੈ ਕੁੜੀ ਨੂੰ, ਲਾਈਕ ਕਰਕੇ ਇੱਕ ਸੋਹਣਾ ਜਿਹਾ ਕਮੈਂਟ ਕਰਨਾ ਹੈ। ਤੇ ਇਹ ਗੱਲ ਅਸੀਂ ਆਪਣੇ ਵੱਲੋਂ ਨਹੀਂ ਕਹਿ ਰਹੇ, ਇਹ ਗੱਲ ਤੁਸੀਂ ਵੀਡੀਓ ਸੁਣਨ ਤੋਂ ਬਾਅਦ ਆਪਣੇ ਆਪ ਨੂੰ ਕਹੋਗੇ, ਮਜਬੂਰ ਹੋ ਜਾਓਗੇ ਕਮੈਂਟ ਕਰਨ ਵਾਸਤੇ, ਕਿਉਂਕਿ ਅਸੀਂ ਕੋਈ ਵੀ ਐਸੀ ਵੀਡੀਓ ਅਪਲੋਡ ਨਹੀਂ ਕਰਦੇ ਜਿਹਦੇ ਨਾਲ ਆਡੀਅੰਸ ਬੋਰ ਹੋਵੇ।
ਮੇਰੇ ਵਾਲ ਸੋਨੇ ਦੀਆਂ ਲੜੀਆਂ, ਨਾਨਕ ਵੀਰਾ ਮੈਂ ਤੈਨੂੰ ਘੋੜੀ ਚੜ੍ਹੇਨੀ ਆਂ। ਲਟਕੇ ਮੇਰੇ ਵਾਲ ਸੋਨੇ ਦੀਆਂ ਲੜੀਆਂ, ਨਾਨਕ ਵੀਰਾ ਮੈਂ ਤੈਨੂੰ ਘੋੜੀ ਚੜ੍ਹੇਨੀ ਆਂ। ਨਾਨਕ ਵੀਰਾ ਮੈਂ ਤੈਨੂੰ ਘੋੜੀ ਚੜ੍ਹੇਨੀ ਆਂ। ਅੱਖੀਆਂ 'ਚ ਨਾਮ ਸਰੂਰ ਵੀਰਾ ਵੇ, ਤੇਰੇ ਮੁਖੜੇ, ਤੇਰੇ ਮੁਖੜੇ ਤੇ ਰੱਬ ਦਾ ਨੂਰ ਵੀਰਾ। ਤੂੰ ਏ ਸਭ ਦੇ ਦਿਲਾਂ ਦਾ ਰਾਹੀ, ਆ ਗਈ ਜੱਗ ਤੇ ਜੋਤ ਇਲਾਹੀ। ਨਾਨਕ ਵੀਰਾ ਮੈਂ ਤੈਨੂੰ ਘੋੜੀ ਚੜ੍ਹੇਨੀ ਆਂ। ਨਾਨਕ ਵੀਰਾ ਮੈਂ ਤੈਨੂੰ ਘੋੜੀ ਚੜ੍ਹੇਨੀ ਆਂ। ਜੱਗ ਤੋਂ ਨਿਰਾਲੀ ਸ਼ਾਨ ਵੀਰਾ ਵੇ, ਤੇਰੀਆਂ ਰਮਜ਼ਾਂ, ਤੇਰੀਆਂ ਰਮਜ਼ਾਂ ਤੋਂ ਜੱਗ ਕੁਰਬਾਨ ਵੀਰਾ। ਤੇਰੀ ਜੱਗ ਤੋਂ, ਤੇਰੀ ਜੱਗ ਤੋਂ ਨਿਰਾਲੀ ਸ਼ਾਨ ਵੀਰਾ ਵੇ, ਤੇਰੀਆਂ ਰਮਜ਼ਾਂ, ਤੇਰੀਆਂ ਰਮਜ਼ਾਂ ਤੋਂ ਜੱਗ ਕੁਰਬਾਨ ਵੀਰਾ। ਸਾਥੀ ਵਾਲਾ ਤੇ ਮਰਦਾਨਾ ਵੀਰਾ, ਵੰਡ ਛਕਣਾ ਦਾ ਗਾਨਾ। ਨਾਨਕ ਵੀਰਾ ਮੈਂ ਤੈਨੂੰ ਘੋੜੀ ਚੜ੍ਹੇਨੀ ਆਂ। ਨਾਨਕ ਵੀਰਾ ਮੈਂ ਤੈਨੂੰ ਘੋੜੀ ਚੜ੍ਹੇਨੀ ਆਂ।